ਕਿੰਨੀ ਕੁ ਦੂਰ ਜਾ ਕੇ ਜਿਹੜਾ ਤੁਸੀਂ ਫੜਿਆ ਉਸ?
ਪੰਜ ਫੇਸ ਤੋਂ ਲੈ ਕੇ ਚਾਰ ਫੇਸ ਕਿੰਨੇ ਕੁ ਦੂਰ ਹੋ ਸਕਦਾ ਜੀ? ਉੱਥੋਂ ਅਸੀਂ ਉਦੋਂ ਤੱਕ ਤੁਰ ਕੇ ਗਏ ਅਸੀਂ ਉਹਦੇ ਪਿੱਛੇ ਪਿੱਛੇ।
ਚਾਰ ਫੇਸ ਤੱਕ ਤੁਸੀਂ ਤੁਰ ਕੇ ਗਏ, ਕਿੰਨਾ ਕੁ ਸਮਾਂ, ਕਿੰਨੇ ਕੁ ਵਜੇ ਦੇ ਕਰੀਬ ਹੱਥ ਆਇਆ ਤੁਹਾਡੇ?
8:30 ਵਜੇ, ਮਤਲਬ ਕਿ ਚਲੋ ਵੀ 8:30 ਵਜੇ ਉਹ ਵੀ ਵਾਰਦਾਤ ਹੋਈ ਹੈ ਉਹਦੀ ਉਹਨਾਂ ਦੀ। ਵੀ ਉਸ ਤੋਂ ਬਾਅਦ ਅਸੀਂ 9, 9:30 ਵਜੇ ਤੱਕ ਅਸੀਂ ਉੱਥੇ ਪਹੁੰਚ ਗਏ ਸੀ ਉਹਨਾਂ ਕੋਲ, ਪਿੱਛੇ ਪਿੱਛੇ ਕਰਦੇ ਉਹਦੇ।
ਪਰ ਜਦੋਂ ਤੁਸੀਂ ਉਸ ਨੂੰ ਫੜਿਆ, ਕੁਝ ਉਹ ਮੂੰਹ ਜ਼ਬਾਨੀ ਬੋਲਿਆ, ਉਸਨੇ ਕੋਈ ਕਾਰਨ ਦੱਸਿਆ ਇਸ ਪੂਰੀ ਵਾਰਦਾਤ ਨੂੰ, ਕਿਉਂ ਉਹਦਾ ਅੰਜਾਮ ਦਿੱਤਾ ਉਸ?
ਉਹਨੇ ਬੋਲਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਬੋਲਿਆ ਨਹੀਂ। ਅਸੀਂ ਕਿਹਾ ਵੀ ਦੱਸ ਵੀ ਤੈਨੂੰ ਪ੍ਰੋਬਲਮ ਕੀ ਹੈ, ਵੀ ਲੋਕ ਯਾਰ ਪਤਾ ਕੀ ਹੈ ਜੀ, ਇੱਕ ਬੰਦੇ ਨੂੰ ਗੁੱਸਾ ਹੁੰਦਾ ਮੌਕੇ ਤੇ ਵੀ ਕੋਈ ਕੁੜੀ ਦੇ ਵਾਰ ਕਰਕੇ ਆਇਆ, ਠੀਕ ਹੈ ਜੀ। ਹੁਣ ਹਰੇਕ ਬੰਦੇ ਨੇ ਥੱਪੜ ਥੁੱਪੜ ਵੀ ਮਾਰੇ, ਆਪਾਂ ਨਹੀਂ ਕਹਿੰਦੇ ਵੀ ਨਹੀਂ ਮਾਰੇ, ਮਾਰੇ ਪੁਲਿਸ ਨੇ ਵੀ ਮਾਰੇ, ਪਰ ਐ ਵੀ ਉਹ ਪੁਲਿਸ ਵਾਲੇ ਕਹਿੰਦੇ ਅਸੀਂ ਆਪੇ ਕਰ ਲਾਂਗੇ ਵੀ ਤੁਸੀਂ ਛੱਡ ਦਿਓ। ਕਈ ਵੈਸੇ ਕਹਿੰਦੀ ਮੇਰਾ ਪਰਸਨਲ ਇਸ਼ੂ ਆ, ਕਹਿੰਦਾ ਮੈਨੂੰ ਐਦਾਂ ਕੁਛ ਹੈਗਾ, ਪਰਸਨਲ ਇਸ਼ੂ ਆ ਮੇਰਾ, ਕਹਿੰਦਾ ਮੈਂ ਕਿਸੇ ਨੂੰ ਸ਼ੇਅਰ ਨਹੀਂ ਕਰਦਾ।
ਕਿ ਤੁਸੀਂ ਕਹਿ ਰਹੇ ਹੋ ਕਿ 15 ਤੋਂ 20 ਲੋਕ ਉੱਥੇ ਵੀ ਮੌਜੂਦ ਸੀਗੇ, ਉਹਨਾਂ ਨੇ ਕਿਸੇ ਨੇ ਅੱਗੇ ਹੱਥ ਨਹੀਂ ਵਧਾਇਆ ਮਦਦ ਨੂੰ ਲੈ ਕੇ?
ਨਹੀਂ, ਉੱਥੇ ਜਿੱਥੇ ਵਾਰਦਾਤ ਹੋਈ ਉੱਥੇ ਤਾਂ 40 ਤੋਂ 50 ਬੰਦੇ ਸੀਗੇ ਜੀ। ਉਹਨਾਂ ਨੇ ਉਹਦੇ ਜਿਹੜੇ ਉੱਥੇ ਬੰਦੇ ਖੜੇ ਸੀ, ਅਸੀਂ ਉਹਨਾਂ ਤੋਂ ਵੀ ਸੁਣਿਆਗਾ। ਜਦੋਂ ਮੈਂ ਬਾਅਦ ਵਿੱਚ ਗਿਆ ਉੱਥੇ ਸੁਣਿਆ ਸੀ ਨੇ, ਕਹਿੰਦੇ ਬੰਦਾ ਦੋ ਤਿੰਨ ਵੀ ਪਹਿਲਾਂ ਵੇਟ ਕਰਦਾ ਸੀਗਾ ਵੀ ਕੁੜੀ ਆਵੇ ਤੇ ਕੁੜੀ ਆਟੋ 'ਚ ਉਤਰੀ, ਕਹਿੰਦੇ ਉਹਨਾਂ ਨੇ ਹਾਂ ਵੀ ਬੰਦੇ ਨੇ ਉਹ ਆ ਬੈਠੇ ਆ ਉਹ 10-15 ਮਿੰਟ ਤੇ ਇੱਕ ਕਿਰਪਾਨ ਸੀ ਉਹਦੇ ਕੋਲੇ ਤੇ ਉਹ ਕੁੜੀ ਉਤਰੀ ਆਟੋ ਦੇ ਵਿੱਚ, ਕਹਿੰਦੇ ਵੀ ਉਹਨੇ ਵਾਰ ਕੀਤਾ ਤੇ ਉਸ ਤੋਂ ਬਾਅਦ ਚਲਾ ਗਿਆ।
ਰੈਕੀ ਕੀਤੀ ਹੋਈ ਸੀ।
ਵਜੇ ਖਬਰ ਚਲੀ ਗਈ ਸਾਡੇ ਕੋਲ ਵੀ ਤੁਹਾਡੀ ਕੁੜੀ ਤੇ ਤੇਜ਼ ਧਾਰ ਨਾਲ ਹਮਲਾ ਕੀਤਾ ਗਿਆ, ਵੀ 6 ਹਸਪਤਾਲ 'ਚ ਦਾਖਲ ਆ, ਵੀ ਗੰਭੀਰ ਹਾਲਤ ਆ, ਵੀ ਆਓ ਛੇਤੀ। ਸਾਨੂੰ ਜਦ ਆਏ ਉਰੇ, ਕਹਿੰਦੇ ਵੀ ਕੁੜੀ ਦਾ ਡੈਥ ਹੋ ਗਈ। ਅਸੀਂ ਕੁੜੀ ਨੂੰ ਡੇਲੀ ਪੁੱਛਦੇ ਰਹਿੰਦੇ ਵੀ ਕੋਈ ਗੱਲਬਾਤ, ਕੋਈ ਵਿਆਹ ਕਰਾਉਣਾ, ਕਹਿੰਦੀ ਕਿਤੇ ਤਾਇਆ ਜੀ ਕੋਈ ਫਿਕਰ ਨਾ ਕਰ, ਜੇ ਹੋਊਗਾ ਤੁਹਾਨੂੰ ਦੱਸ।
ਮੌਜੂਦਾ ਔਰ ਬਲਜਿੰਦਰ ਕੌਰ ਦੇ ਕਾਤਲ ਨੂੰ ਜਿਸਨੇ ਫੜਿਆ ਹੈ, ਜਿਸ ਦੇ ਕਹਿ ਲਈਏ ਕਿ ਆਮ ਇਨਸਾਨ ਸੀਗਾ ਔਰ ਇੱਕ ਆਮ ਨੌਜਵਾਨ ਸੀਗਾ, ਜਿਸ ਦੀ ਮਦਦ ਦੇ ਨਾਲ ਬਲਜਿੰਦਰ ਕੌਰ ਦਾ ਕਾਤਲ ਫੜਿਆ ਗਿਆ। ਕੀ ਨਾਮ ਕੀ ਹੈ ਤੁਹਾਡਾ ਔਰ ਕੀ ਕਿਸ ਤਰੀਕੇ ਨਾਲ ਪੂਰਾ ਵਾਕਿਆ ਹੋਇਆ? ਕਿਉਂਕਿ ਤੁਸੀਂ ਇਹ ਦੱਸ ਰਹੇ ਹੋ ਕਿ ਉਸ ਨੌਜਵਾਨ ਨੂੰ ਜਿਸਨੇ ਹਮਲਾ ਕੀਤਾ ਸੀਗਾ, ਉਹ ਤੁਹਾਡੇ ਵੱਲੋਂ ਫੜਿਆ ਗਿਆ।
ਹਾਂਜੀ ਹਾਂ, ਮੇਰਾ ਨਾਮ ਮਨਿੰਦਰ ਸਿੰਘ ਹੈ ਜੀ ਤੇ ਅਸੀਂ ਉੱਥੇ ਜੌਬ ਕਰ ਰਹੇ ਸੀ, ਮੈਂ ਜਾ ਰਿਹਾ ਸੀਗਾ ਤੇ ਰਾਸਤੇ ਦੇ
ਇੱਕ ਸੈਕਿੰਡ। ਹੂੰ
ਤੇ ਉਸ ਤੋਂ ਬਾਅਦ ਰਾਸਤੇ ਦੇ ਵਿੱਚ ਮੈਂ ਬ੍ਰੇਕ ਲਾਏ ਜੇ ਉਹਨੂੰ ਮਤਲਬ ਕਿ ਮਾਰ ਕੇ ਚਲਾ ਗਿਆ ਸੀ, ਨਿਕਲ ਕੇ ਚਲਾ ਗਿਆ ਸੀਗਾ ਉਹ।
ਹੂੰ
ਤੇ ਉਸ ਤੋਂ ਬਾਅਦ ਉਹ 5 ਵਜੇ ਫੋਰਚੂਨਰ ਗੱਡੀ 'ਚ ਬਿਠਾ ਕੇ ਲੈ ਕੇ ਗਏ ਨਾ ਉਹਨੂੰ, ਉੱਥੋਂ ਲੈ ਗਏ ਸੀ ਉਹਨਾਂ ਨੂੰ।
ਹੂੰ ਹੂੰ
ਅਸੀਂ ਉਹ ਬੰਦਾ ਕਹਿੰਦਾ ਵੀ ਮੈਂ ਜਿਹੜਾ ਕੁਝ ਹੁੰਦਾ ਹੋ ਜਾਏ, ਕਹਿੰਦਾ ਮੈਨੂੰ ਕੋਈ ਇਸ਼ੂ ਨਹੀਂ, ਕਹਿੰਦਾ ਮੈਂ ਹੈਲਪ ਕਰਾਂ ਕੁੜੀ ਦੀ। ਉਹ ਬੰਦੇ ਨੇ ਵੀ ਕੋਈ ਟੈਨਸ਼ਨ ਨਹੀਂ ਲਈ, ਉਹ ਕੁੜੀ ਨੂੰ ਬਿਠਾ ਕੇ ਗੱਡੀ 'ਚ ਲੈ ਗਿਆ ਸੀਗਾ। ਤੇ ਉਸ ਤੋਂ ਬਾਅਦ ਕਿਆ ਹੋਇਆ, ਅਸੀਂ ਉਹਦੇ ਪਿੱਛੇ ਪਿੱਛੇ ਚਲੇ ਗਏ ਬੰਦੇ ਦੇ ਤੇ ਪਿੱਛੇ ਪਿੱਛੇ ਚੱਲਦੇ ਗਏ ਬੰਦੇ ਦੇ ਅਸੀਂ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਜੰਗਲਾਂ ਦੇ ਵਿੱਚ ਦੀ ਹੁੰਦੇ ਗਏ। ਉਹ ਅਸੀਂ ਪੁੱਛਦੇ ਗਏ ਲੋਕਾਂ ਨੂੰ ਵੀ ਬਾਈ ਕਿੱਧਰ ਨੂੰ ਗਿਆ ਬੰਦਾ। ਕਈ ਬੰਦੇ ਦੱਸਦੇ ਕਹਿੰਦੇ ਵੀ ਬੰਦਾ ਇੱਧਰ ਨੂੰ ਟਰਨ ਹੋਇਆ, ਅਗਲਾ ਕਹਿੰਦਾ ਇੱਧਰ ਨੂੰ ਟਰਨ ਹੋਇਆ।
ਹੂੰ
ਅਸੀਂ ਪਿੱਛੇ ਪਿੱਛੇ ਗਏ ਬੰਦੇ ਦੇ।
ਉਸ ਸਮੇਂ ਹੁਲੀਆ ਕੀ ਸੀ ਉਸ ਬੰਦੇ ਦਾ?
ਉਹ ਬੰਦੇ ਨੇ ਕਵਰ ਕੀਤਾ ਹੋਇਆ ਸੀ, ਫੇਸ ਨੂੰ ਕਵਰ ਕੀਤਾ ਹੋਇਆ ਸੀ ਤੇ ਪਰਨਾ ਬੰਨਿਆ ਹੋਇਆ ਸੀ, ਉਹਦੇ ਕੋਲ ਕਿਰਪਾਨ ਸੀਗੀ।
ਹੂੰ
ਉਹ ਅਸੀਂ ਪੁੱਛਦੇ ਕਿ ਵੀ ਬੰਦੇ ਕੋਲ ਕਿਰਪਾਨ ਹੈਗੀ ਆ, ਵੀ ਮੂੰਹ ਲਪੇਟਾ, ਕਹਿੰਦੇ ਹਾਂ।
ਕੋਈ ਕੱਪੜਿਆਂ ਦੀ ਪਛਾਣ?
ਪਰਪਲ ਕਲਰ ਦੀ ਟੀ-ਸ਼ਰਟ ਪਾਈ ਸੀ ਉਹਦੇ, ਠੀਕ ਹੈ ਜੀ, ਪਰਪਲ ਕਲਰ ਦਾ ਪਰਨਾ ਸੀ ਉਹਦੇ ਕੋਲੇ ਤੇ ਗ੍ਰੀਨ ਕਲਰ ਦੀ ਲੋਅਰ ਸੀ, ਉਹਨੇ ਚੱਪਲਾਂ ਪਾਈਆਂ ਹੋਈਆਂ ਸੀ ਉਹਨੇ।
ਹੂੰ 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 ਤੇ ਫਿਰ ਜਦੋਂ ਤੁਸੀਂ ਉਹਨੂੰ ਫੜਿਆ, ਜਦੋਂ ਤੁਸੀਂ ਫੜਿਆ, ਕਿਸ ਤਰੀਕੇ ਦੇ ਨਾਲ ਪੁਲਿਸ ਉਸ ਵਕਤ ਮੌਜੂਦ ਸੀਗੀ ਉਸ ਥਾਂ ਦੇ ਉੱਤੇ?
ਹਾਂ, ਪੁਲਿਸ ਹੈਗੀ, ਸਾਡੇ ਨਾਲ ਤਿੰਨ ਮੁਲਾਜ਼ਮ ਸੀਗੇ ਜੀ। ਇੱਕ ਮਤਲਬ ਕਿ ਇੱਕ ਵਰਦੀ ਸੀ, ਦੋ ਸਿਵਲ ਸੀਗੇ ਬੰਦੇ। ਉਹਨਾਂ ਨੇ ਮਤਲਬ ਕਿ ਅਸੀਂ ਵੀ ਉਹਨਾਂ ਦੀ ਹੈਲਪ ਕੀਤੀ, ਉਹਨਾਂ ਨੇ ਸਾਡੀ ਵੀ ਹੈਲਪ ਕੀਤੀ। ਉਹਨਾਂ ਨੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਕੀਤਾ ਵੀ ਉਹਨਾਂ ਨੂੰ ਮਤਲਬ ਕਿ ਮਾਰਨ ਦੀ ਕੋਸ਼ਿਸ਼ ਕੀਤੀ ਮੁਲਾਜ਼ਮ ਦੇ, ਪਰ ਅਸੀਂ ਕਿਹਾ ਵੀ ਘੇਰ ਲਓ ਇਹਨੂੰ। ਜੋ 6 ਬੰਦੇ ਇੱਧਰ ਹੋ ਗਏ, ਇੱਧਰ ਹੋ ਗਏ, ਫਿਰ ਉਹਨਾਂ ਨੇ ਫੜ ਲਿਆ ਸੀਗਾ। ਉਹਨਾਂ ਨੇ ਬੰਦੇ ਨੇ ਆਪੇ ਕਿਰਪਾਨ ਸਿੱਟਤੀ ਸੀ।
ਪਰ ਮਨਿੰਦਰ, ਜਦੋਂ ਵਾਰਦਾਤ ਹੋਈ ਉਸ ਸਮੇਂ ਕਿੰਨੇ ਕੁ ਲੋਕ ਉੱਥੇ ਮੌਜੂਦ ਸੀਗੇ?
ਅਸੀਂ ਸੀ 10-12 ਜਣੇ ਬਸ, ਉੱਥੇ ਕੋਈ ਨਹੀਂ ਨਿਕਲਿਆ, ਨਾ ਕੋਈ ਕੋਠੀਆਂ ਚੋਂ ਬਾਹਰ ਨਿਕਲਿਆ ਜੀ। ਬਸ ਲੋਕ ਖੜ ਕੇ ਦੇਖ ਰਹੇ ਸੀ ਉੱਥੇ ਜੀ, ਬਸ।
ਖੜ ਕੇ ਤਮਾਸ਼ਾ ਦੇਖ ਰਹੇ ਸੀ ਸਾਰੇ ਜਣੇ।
ਹਾਂ, ਬਸ ਲੋਕ ਖੜ ਕੇ ਦੇਖ ਰਹੇ ਸੀ।
ਪਰ ਤੁਹਾਡੇ ਵੱਲੋਂ ਕਦੋਂ ਉਹ ਹੱਥ ਅੱਗੇ ਵਧਾਇਆ ਗਿਆ? ਕਿਉਂਕਿ ਸ਼ਰੇਆਮ ਦਿਖ ਰਿਹਾ ਸੀਗਾ, ਜਦੋਂ ਸੀਸੀਟੀਵੀ ਵੀ ਸਾਹਮਣੇ ਆਈ ਹੈ ਕਿ ਜਦੋਂ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਤਾਂ ਬੇਖੌਫ ਹੋ ਕੇ ਉੱਥੋਂ ਨਿਕਲ ਗਿਆ ਸੀਗਾ।
ਹਾਂਜੀ ਹਾਂ, ਉਦੋਂ ਮੈਂ ਹੈ ਨਹੀਂ ਸੀਗਾ। ਉਸ ਤੋਂ ਬਾਅਦ ਜਦੋਂ ਵਾਰਦਾਤ ਹੋ ਗਈ ਸੀ, ਅਸੀਂ ਉਸ ਤੋਂ ਬਾਅਦ ਆਏ। ਅਸੀਂ ਵੀ ਉਹਨਾਂ ਨੂੰ ਕਿਹਾ ਵੀ ਇੱਥੇ ਕੈਮਰੇ ਗੁਰਦੁਆਰਾ ਸਾਹਿਬ ਕੋਲ ਲੱਗੇ ਹੋਣਗੇ, ਵੀ ਉੱਥੋਂ ਦੇਖ ਲਓ। ਸਾਡੀ ਕੁਦਰਤੀ ਨਿਗਾਹ ਲੱਗੀ ਵੀ ਉਹਦੇ ਖੂੰਜੇ 'ਚ ਕੈਮਰਾ ਲੱਗਿਆ ਹੋਇਆ ਉੱਥੇ ਗੁਰਦੁਆਰਾ ਸਾਹਿਬ ਦੇ। ਅਸੀਂ ਉੱਥੋਂ ਕਿਹਾ ਵੀ ਉੱਥੋਂ ਵੀਡੀਓ ਨਿਕਲ ਜਾਏਗੀ ਬੰਦੇ ਨੇ ਕੀ ਕੀ ਕੀਤਾਗਾ। ਉੱਥੇ ਇੱਕ ਬਕਾਇਦਾ ਇੱਕ ਬੈਗ ਵੀ ਪਿਆ ਸੀਗਾ, ਜੋ ਬੈਗ ਐਦਾਂ ਹੀ ਪਿਆ ਸੀ ਉਹ, ਹੁਣ ਐ ਨਹੀਂ ਪਤਾ ਵੀ ਕਿਹਦਾ ਹੈਗਾ। ਉੱਥੇ ਕਿਸੇ ਕਿਸੇ ਨੂੰ ਟੱਚ ਨਹੀਂ ਕਰਨ ਦਿੱਤਾ ਵੀ ਇਹਦਾ ਟੱਚ ਨਾ ਕਰੋ, ਵੀ ਕਿਆ ਪਤਾ ਲੜਕੀ ਦਾ ਵੀ ਹੋ ਸਕਦਾ ਜਾਂ ਵੀ ਲੜਕੇ ਦਾ ਵੀ ਹੋ ਸਕਦਾ।
ਤੇ ਵਾਰਦਾਤ ਵਾਲੀ ਥਾਂ ਤੋਂ ਕਿੰਨੀ ਕੁ ਦੂਰ ਜਾ ਕੇ ਜਿਹੜਾ ਤੁਸੀਂ ਫੜਿਆ ਉਸ?
ਵਾਰਦਾਤ ਤੋਂ ਹੁਣ ਤੁਸੀਂ ਆਪ ਦੇਖ ਲਓ ਜੀ ਵੀ 5 ਫੇਸ ਤੋਂ ਲੈ ਕੇ 4 ਫੇਸ ਕਿੰਨੇ ਕੁ ਦੂਰ ਹੋ ਸਕਦਾ ਜੀ। ਉੱਥੋਂ ਅਸੀਂ ਉਦੋਂ ਤੱਕ ਤੁਰ ਕੇ ਗਏ ਅਸੀਂ ਉਹਦੇ ਪਿੱਛੇ ਪਿੱਛੇ।
ਚਾਰ ਫੇਸ ਤੱਕ ਤੁਸੀਂ ਤੁਰ ਕੇ ਗਏ, ਕਿੰਨਾ ਕੁ ਸਮਾਂ, ਕਿੰਨੇ ਕੁ ਵਜੇ ਦੇ ਕਰੀਬ ਹੱਥ ਆਇਆ ਤੁਹਾਡੇ?
8:30 ਵਜੇ ਮਤਲਬ ਕਿ ਚਲੋ ਵੀ 8:30 ਵਜੇ ਉਹ ਵੀ ਵਾਰਦਾਤ ਹੋਈ ਹੈ ਉਹਦੀ ਉਹਨਾਂ ਦੀ। ਵੀ ਉਸ ਤੋਂ ਬਾਅਦ ਅਸੀਂ 9, 9:30 ਵਜੇ ਤੱਕ ਅਸੀਂ ਉੱਥੇ ਪਹੁੰਚ ਗਏ ਸੀ ਉਹਨਾਂ ਕੋਲ, ਪਿੱਛੇ ਪਿੱਛੇ ਕਰਦੇ ਉਹਦੇ ਬੰਦੇ ਦਾ।
ਪਰ ਜਦੋਂ ਤੁਸੀਂ ਉਸ ਨੂੰ ਫੜਿਆ, ਕੁਝ ਉਹ ਮੂੰਹ ਜ਼ਬਾਨੀ ਬੋਲਿਆ ਉਸਨੇ? ਕੋਈ ਕਾਰਨ ਦੱਸਿਆ ਇਸ ਪੂਰੀ ਵਾਰਦਾਤ ਨੂੰ, ਕਿਉਂ ਉਹਦਾ ਅੰਜਾਮ ਦਿੱਤਾ ਉਸਨੇ?
ਉਹ ਉਹਨੇ ਬੋਲਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਬੋਲਿਆ ਨਹੀਂ। ਅਸੀਂ ਕਿਹਾ ਵੀ ਦੱਸ ਵੀ ਤੈਨੂੰ ਪ੍ਰੋਬਲਮ ਕੀ ਹੈ, ਵੀ ਲੋਕ ਯਾਰ ਪਤਾ ਕੀ ਹੈ ਜੀ, ਇੱਕ ਬੰਦੇ ਨੂੰ ਗੁੱਸਾ ਹੁੰਦਾ ਮੌਕੇ ਤੇ ਵੀ ਇੱਕ ਕੁੜੀ ਦੇ ਵਾਰ ਕਰਕੇ ਆਇਆ, ਠੀਕ ਹੈ ਜੀ। ਹੁਣ ਹਰੇਕ ਬੰਦੇ ਨੇ ਥੱਪੜ ਥੁੱਪੜ ਵੀ ਮਾਰੇ, ਆਪਾਂ ਨਹੀਂ ਕਹਿੰਦੇ ਵੀ ਨਹੀਂ ਮਾਰੇ, ਮਾਰੇ ਪੁਲਿਸ ਨੇ ਵੀ ਮਾਰੇ, ਪਰ ਐ ਵੀ ਉਹ ਪੁਲਿਸ ਵਾਲੇ ਕਹਿੰਦੇ ਅਸੀਂ ਆਪੇ ਕਰ ਲਾਂਗੇ ਵੀ ਤੁਸੀਂ ਛੱਡ ਦਿਓ। ਉਹ ਆਪਾਂ ਉਹਨਾਂ ਨੂੰ ਲੈ ਗਏ ਸੀਗੇ।
ਥੋੜਾ ਆਪਣੀ ਜ਼ਬਾਨੀ ਕੁਝ ਬੋਲਿਆ ਉਹ?
ਉਹ ਜ਼ਿਆਦਾ ਨਹੀਂ ਕੁਝ ਬੋਲੇ, ਬੋਲੇ ਨਹੀਂ ਕੁਝ ਜੀ।
ਕੋਈ ਕਾਰਨ ਕੋਈ ਦੱਸਣ ਦੀ ਕੋਸ਼ਿਸ਼ ਕੀਤੀ ਹੋਵੇ, ਕੋਈ ਕਿਹਾ ਹੋਵੇ ਕਿ ਪਰਸਨਲ ਕੀ ਕੁਝ ਬੋਲਿਆ ਉੱਥੇ?
ਨਹੀਂ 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 ਜੀ, ਨਹੀਂ ਕੁਝ ਨਹੀਂ ਬੋਲਿਆ ਇਦਾਂ ਦਾ ਜੀ ਉਹ।
ਕੁਝ ਏਦਾਂ ਦਾ ਨਹੀਂ ਬੋਲਿਆ।
ਨਹੀਂ, ਉਹ ਕਹੇ ਵੈਸੇ ਕਹਿੰਦੀ ਮੇਰਾ ਪਰਸਨਲ ਇਸ਼ੂ ਆ, ਕਹਿੰਦਾ ਮੈਨੂੰ ਏਦਾਂ ਕੁਝ ਹੈਗਾ, ਪਰਸਨਲ ਇਸ਼ੂ ਆ ਮੇਰਾ, ਕਹਿੰਦਾ ਮੈਂ ਕਿਸੇ ਨੂੰ ਸ਼ੇਅਰ ਨਹੀਂ ਕਰਦਾ। ਹਾਂਜੀ,
ਤੇ ਹੁਣ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਹਿਰਾਸਤ ਦੇ ਵਿੱਚ ਦੇ ਦਿੱਤਾ ਤੁਸੀਂ, ਪੁਲਿਸ ਉਸ ਵਕਤ ਉਸ ਨੂੰ ਲੈ ਕੇ ਚਲੇ ਗਈ ਸੀ ਉੱਥੋਂ?
ਉਹਨਾਂ ਨੂੰ ਆਟੋ ਹਾਂ ਲੈ ਕੇ ਚਲੇ ਗਏ ਸੀ, ਆਟੋ 'ਚ ਲੈ ਗਏ ਸੀ ਉਹਨਾਂ ਨੂੰ ਜੀ ਉਹ। ਹਾਂਜੀ,
ਪਰ ਲੱਗਦਾ ਨਹੀਂ ਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ 15 ਤੋਂ 20 ਲੋਕ ਉੱਥੇ ਵੀ ਮੌਜੂਦ ਸੀਗੇ, ਉਹਨਾਂ ਨੇ ਕਿਸੇ ਨੇ ਅੱਗੇ ਹੱਥ ਨਹੀਂ ਵਧਾਇਆ ਮਦਦ ਨੂੰ ਲੈ ਕੇ?
ਨਹੀਂ ਉੱਥੇ ਜਿੱਥੇ ਵਾਰਦਾਤ ਹੋਈ ਉੱਥੇ ਤਾਂ 40 ਤੋਂ 50 ਬੰਦੇ ਸੀਗੇ ਜੀ। ਉਹਨਾਂ ਨੇ ਉਹ ਤਾਂ ਜਿਹੜੇ ਉੱਥੇ ਬੰਦੇ ਖੜੇ ਸੀ ਉਹਨਾਂ ਤੋਂ ਵੀ ਸੁਣਿਆਗਾ, ਜਦੋਂ ਮੈਂ ਬਾਅਦ ਵਿੱਚ ਗਿਆ ਉੱਥੇ ਸੁਣਿਆ ਸੀ ਨੇ, ਕਹਿੰਦੇ ਬੰਦਾ ਦੋ ਤਿੰਨ ਵੀ ਪਹਿਲਾਂ ਵੇਟ ਕਰਦਾ ਸੀਗਾ ਵੀ ਕੁੜੀ ਆਵੇ ਤੇ ਕੁੜੀ ਆਟੋ 'ਚ ਉਤਰੀ, ਕਹਿੰਦੇ ਉਹਨਾਂ ਨੇ ਹਾਂ ਵੀ ਬੰਦੇ ਨੇ ਉਹ ਆ ਬੈਠੇ ਆ ਉਹ 10-15 ਮਿੰਟ ਤੇ ਇੱਕ ਕਿਰਪਾਨ ਸੀ ਉਹਦੇ ਕੋਲੇ ਤੇ ਉਹ ਕੁੜੀ ਉਤਰੀ ਆਟੋ ਦੇ ਵਿੱਚ, ਕਹਿੰਦੇ ਵੀ ਉਹਨੇ ਵਾਰ ਕੀਤਾ ਤੇ ਉਸ ਤੋਂ ਬਾਅਦ ਚਲਾ ਗਿਆ ਕਹਿੰਦੇ।
ਰੈਕੀ ਕੀਤੀ ਹੋਈ ਸੀ। ਠੀਕ ਹੈ, ਸਾਡੇ ਨਾਲ ਕੁੜੀ ਦੇ ਪਰਿਵਾਰਕ ਮੈਂਬਰ ਇੱਥੇ ਤਾਇਆ ਜੀ ਮੌਜੂਦ ਨੇ। ਬਾਪੂ, ਤੁਸੀਂ ਬਲਜਿੰਦਰ ਕੌਰ ਦੇ ਤਾਇਆ ਲੱਗਦੇ ਹੋ, ਕਿਸ ਵਕਤ ਤੁਹਾਨੂੰ ਖਬਰ ਆਈ, ਕੀ ਖਬਰ ਆਈ, ਕਿਸ ਤਰੀਕੇ ਤੁਹਾਨੂੰ ਪਤਾ ਲੱਗਿਆ ਸਾਰਿਆਂ ਨੂੰ?
ਸਾਨੂੰ ਤਾਂ ਜੀ ਹੁਣ ਇਹਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਬਾਈ ਨੇ ਬਹੁਤ ਹਿੰਮਤ ਕਰੀ ਹੈ ਜੀ। ਹਾਂ, ਨਹੀਂ ਤਾਂ ਸਾਨੂੰ ਪਤਾ ਹੀ ਤਾਂ ਲੱਗਣਾ ਜੀ।
ਤੇ ਕਿਸ ਕੁ ਵੇਲੇ ਤੁਹਾਨੂੰ ਖਬਰ ਮਿਲੀ ਕਿ?
ਸਾਨੂੰ 9 ਵਜੇ ਖਬਰ ਚਲੀ ਗਈ ਸਾਡੇ ਕੋਲ ਵੀ ਤੁਹਾਡੀ ਕੁੜੀ ਤੇ ਤੇਜ਼ ਧਾਰ ਗੱਲ ਹਮਲਾ ਕੀਤਾ ਗਿਆ, ਵੀ 6 ਹਸਪਤਾਲ 'ਚ ਦਾਖਲ ਆ, ਵੀ ਗੰਭੀਰ ਹਾਲਤ ਆ, ਵੀ ਆਓ ਛੇਤੀ। ਸਾਨੂੰ ਜਦ ਆਏ ਉਰੇ, ਕਹਿੰਦੇ ਵੀ ਕੁੜੀ ਦਾ ਡੈਥ ਹੋ ਗਈ, ਅਲਾ ਬੜਾ ਮਾਰ ਦੋ।
ਤੇ ਬਲਜਿੰਦਰ ਕੌਰ ਦਾ ਪਿਛੋਕੜ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੈ? ਕਿਉਂਕਿ ਸੁਣਨ ਚ ਇਹ ਵੀ ਹੈ ਕਿ ਕੁਰਾਲੀ ਰੋਡ ਤੇ ਇੱਥੇ ਰਹਿੰਦੇ ਸੀ।
ਨਹੀਂ ਜੀ ਨਹੀਂ, ਫਤਿਹਪੁਰ ਜੱਟਾਂ ਜੀ, ਮੋਰਿੰਡੇ ਦੇ ਅੱਗੇ।
ਕਿੱਥੇ?
ਫਤਿਹਪੁਰ ਜੱਟਾਂ ਮੋਰਿੰਡੇ ਦੇ ਅੱਗੇ ਹੈ ਜੀ।
ਅੱਛਾ, ਮੋਰਿੰਡੇ ਤੋਂ ਅੱਗੇ ਫਤਿਹਪੁਰ ਜੱਟਾਂ। ਤੇ ਇੱਥੇ Mohali 'ਚ ਹੀ ਰਹਿੰਦੇ ਸੀਗੇ ਕਿਤੇ ਪੀਜੀ ਤੇ, ਕਿ ਉੱਥੋਂ ਹੀ ਆਉਂਦੇ ਸੀਗੇ ਰੋਜ਼?
ਉੱਥੇ ਦੇ ਅਪ ਡਾਊਨ ਰੋਜ਼ ਆਉਂਦੀ ਸੀ ਜੀ, ਸਵੇਰੇ ਆਉਂ ਤੇ ਸ਼ਾਮ ਨੂੰ ਘਰ ਆਏ।
ਤੇ ਕੀ ਕੁਝ ਕਾਰਨ ਦਾ ਪਤਾ ਲੱਗ ਪਾਇਆ ਹਾਲੇ ਤੱਕ? ਕਿਉਂਕਿ ਇੱਕ ਸਵਾਲ ਬਹੁਤ ਜ਼ਿਆਦਾ ਉੱਠ ਗਿਆ, ਚਿੱਟੇ ਦਿਨ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਹਾਂ ਜੀ, ਅਜੇ ਤਾਂ ਕੋਈ ਪਤਾ ਨਹੀਂ ਲੱਗਿਆ। ਹਾਂ, ਅਸੀਂ ਕੁੜੀ ਨੂੰ ਡੇਲੀ ਪੁੱਛਦੇ ਰਹਿੰਦੇ ਵੀ ਕੋਈ ਗੱਲਬਾਤ, ਕੋਈ ਵਿਆਹ ਕਰਾਉਣਾ, ਕਹਿੰਦੀ ਕਿਤੇ ਤਾਇਆ ਜੀ ਕੋਈ ਫਿਕਰ ਹੀ ਨਾ ਕਰ, ਜੇ ਹੋਊਗਾ ਤੁਹਾਨੂੰ ਦੱਸ ਦੂੰਗੀ।
ਕੋਈ ਸ਼ਕਲ ਤੇ ਕੋਈ ਫਿਕਰ ਫਾਕਾ ਦਿਖਿਆ ਹੋਵੇ ਕੁਛ ਇਦਾਂ?
ਹੈ ਹੀ ਨਹੀਂ ਤਾਂ ਜੀ ਕੁੜੀ।